ਸ਼੍ਰੀ ਅਕਾਲ, ਆਪ ਸਭ ਜੀ ਦਾ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ ਸਵਾਗਤ ਹੈ। ਮੈਂ ਤੁਹਾਨੂੰ ਇੱਕ ਅੱਖ ਵਾਲੀ ਮਾਂ ਦੀ ਕਹਾਣੀ ਨੂੰ ਦੱਸਣ ਜਾ ਰਹੀ ਹਾਂ। ਮੇਰੀ ਮਾਂ ਦੀ ਇੱਕ ਅੱਖ ਸੀ, ਇਸ ਕਰਕੇ ਮੈਂ ਆਪਣੀ ਮਾਂ ਨੂੰ ਬਹੁਤ ਨਫ਼ਰਤ ਕਰਦਾ ਸੀ। ਉਹ ਸੜਕ ਦੇ ਕਿਨਾਰੇ ਇੱਕ ਛੋਟੀ ਜਿਹੀ ਦੁਕਾਨ ਚਲਾਉਂਦੀ ਸੀ। ਉਸ ਦੇ ਮੇਰੇ ਨਾਲ ਹੋਣ 'ਤੇ ਮੈਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੁੰਦੀ। ਇੱਕ ਵਾਰ ਮੇਰੀ ਮਾਂ ਮੇਰੇ ਸਕੂਲ ਮੇਰੇ ਪਿੱਛੇ ਆਈ ਤਾਂ ਮੈਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੋਈ। ਅਗਲੇ ਦਿਨ ਸਕੂਲ ਵਿੱਚ ਮੇਰਾ ਬਹੁਤ ਮਜ਼ਾਕ ਉਡਾਇਆ ਗਿਆ। ਮੈਂ ਚਾਹੁੰਦਾ ਸੀ ਕਿ ਮੇਰੀ ਮਾਂ ਇਸ ਦੁਨੀਆ 'ਚੋਂ ਚਲੀ ਜਾਵੇ। ਮੈਂ ਆਪਣੀ ਮਾਂ ਨੂੰ ਕਿਹਾ ਕਿ ਤੇਰੇ ਕਰਕੇ ਮੇਰਾ ਸਕੂਲ ਵਿੱਚ ਬਹੁਤ ਮਜ਼ਾਕ ਉਡਾਇਆ ਜਾਂਦਾ ਹੈ। ਮਾਂ, ਤੇਰੀ ਅੱਖ ਇੱਕ ਇੱਕ ਅੱਖ ਕਿਉਂ ਨਹੀਂ ਹੈ? ਮਾਂ, ਤੇਰੇ ਕਰਕੇ ਮੇਰਾ ਸਭ ਮਜ਼ਾਕ ਉਡਾਉਂਦੇ ਨੇ। ਮਾਂ, ਤੂੰ ਮਰ ਕਿਉਂ ਨਹੀਂ ਜਾਂਦੀ? ਮਾਂ ਨੇ ਮੈਨੂੰ ਕੁਝ ਵੀ ਨਾ ਕਿਹਾ, ਪਰ ਮੈਂ ਉਸ ਮੈਂ ਉਸ ਦਿਨ ਤੋਂ ਤੈਅ ਕਰ ਲਿਆ ਕਿ ਮੈਂ ਇੱਕ ਤਾਂ ਇਸ ਗਰੀਬੂ ਗਰੀਬੀ ਤੋਂ ਛੁਟਕਾਰਾ ਪਾਵਾਂਗਾ, ਦੂਸਰਾ ਮੈਂ ਇਸ ਇੱਕ ਅੱਖ ਵਾਲੀ ਮਾਂ ਤੋਂ ਮੈਂ ਵੱਡਾ ਹੋ ਕੇ ਪੜ੍ਹ ਲਿਖ ਕੇ ਸਫਲ ਇਨਸਾਨ ਬਣਾਂਗਾ। ਫਿਰ ਮੈਂ ਬਹੁਤ ਮਿਹਨਤ ਕੀਤੀ, ਦਿਨ ਰਾਤ ਪੜ੍ਹਾਈ ਕੀਤੀ। ਫਿਰ ਮੈਂ ਵੱਡੇ ਸ਼ਹਿਰ ਵਿੱਚ ਆ ਗਿਆ, ਯੂਨੀਵਰਸਿਟੀ 'ਚੋਂ ਡਿਗਰੀ ਹਾਸਲ ਕੀਤੀ। ਫਿਰ ਸ਼ਹਿਰ ਵਿੱਚ ਮੈਂ ਇੱਕ ਕੁੜੀ ਨਾਲ ਵਿਆਹ ਕਰਾ ਲਿਆ। ਇੱਥੇ ਹੀ ਮੈਂ ਆਪਣਾ ਘਰ ਬਣਾ ਲਿਆ। ਫਿਰ ਮੇਰੇ ਬੱਚੇ ਹੋਏ। ਮੈਂ ਇੱਕ ਸਫਲ ਇਨਸਾਨ ਬਣ ਗਿਆ। ਮੈਂ ਆਪਣੀ ਇਸ ਨਵੀਂ ਜ਼ਿੰਦਗੀ ਤੋਂ ਬਹੁਤ ਖੁਸ਼ ਸੀ। ਮੈਂ ਖੁਸ਼ ਇਸ ਕਰਕੇ ਵੀ ਸੀ ਕਿਉਂਕਿ ਗਰੀਬੀ ਨੇ ਗਰੀਬੀ ਦੇ ਨਾਲ ਨਾਲ ਮੈਨੂੰ ਉਸ ਆਪਣੀ ਇੱਕ ਅੱਖ ਵਾਲੀ ਮਾਂ ਤੋਂ ਛੁਟਕਾਰਾ ਮਿਲ ਚੁੱਕਾ ਸੀ। ਉਸ ਨਾਲ ਜੁੜੀ ਹੋਈ ਕੋਈ ਵੀ ਚੀਜ਼ ਇਸ ਘਰ ਜਾਂ ਜ਼ਿੰਦਗੀ ਇਸ ਜ਼ਿੰਦਗੀ ਵਿੱਚ ਨਹੀਂ ਸੀ। ਮੇਰੀਆਂ ਖੁਸ਼ੀਆਂ ਦਿਨ ਪ੍ਰਤੀ ਦਿਨ ਵੱਧਦੀਆਂ ਜਾ ਰਹੀਆਂ ਸੀ, ਪਰ ਇੱਕ ਦਿਨ ਅਜਿਹਾ ਹੋਇਆ ਜਿਸ ਦੀ ਮੈਂ ਕਲਪਨਾ ਵੀ ਨਹੀਂ ਕੀਤੀ ਸੀ। ਮੇਰੇ ਸਾਹਮਣੇ ਉਹੀ ਮੇਰੀ ਇੱਕ ਅੱਖ ਵਾਲੀ ਮਾਂ ਆ ਖੜ੍ਹੀ। ਇੱਕ ਅੱਖ ਵਾਲੀ ਮਾਂ ਖੜ੍ਹੀ ਖੜ੍ਹੀ ਮਾਂ ਨੂੰ ਦੇਖ ਕੇ ਮੈਨੂੰ ਲੱਗਾ ਜਿਵੇਂ ਮੇਰੀ ਦੁਨੀਆ ਫਿਰ ਤੋਂ ਬਿਖਰ ਗਈ ਹੋਵੇ। ਮੈਂ ਉਸ ਨੂੰ ਪੁੱਛਿਆ, ਤੁਸੀਂ ਕੌਣ ਹੋ? ਮੈਂ ਤੁਹਾਨੂੰ ਨਹੀਂ ਜਾਣਦਾ। ਹੁਣੇ ਮੇਰੇ ਘਰ ਵਿੱਚੋਂ ਨਿਕਲ ਜਾਓ। ਤੁਹਾਡੀ ਮੇਰੇ ਘਰ ਵਿੱਚ ਆਉਣ ਦੀ ਹਿੰਮਤ ਕਿਵੇਂ ਹੋਈ? ਮੇਰੀ ਮਾਂ ਨੇ ਮੈਨੂੰ ਕਿਹਾ, ਪੁੱਤ, ਮੈਨੂੰ ਮਾਫ਼ ਕਰਨਾ, ਮੈਨੂੰ ਲੱਗਦਾ ਮੈਂ ਗਲਤ ਪਤੇ 'ਤੇ ਆ ਗਈ ਹਾਂ। ਉਹ ਓਨੀ ਪੈਰੀਂ ਮੇਰੇ ਘਰੋਂ ਵਾਪਸ ਚਲੀ ਗਈ। ਮੈਂ ਇਹ ਸੋਚ ਕੇ ਖੁਸ਼ ਸੀ ਕਿ ਮੇਰੀ ਜ਼ਿੰਦਗੀ ਬਿਖਰਨ ਤੋਂ ਬਚ ਗਈ। ਮੈਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਮੇਰੀ ਇੱਕ ਅੱਖ ਵਾਲੀ ਮਾਂ ਨੇ ਪਛਾਣਿਆ ਨਹੀਂ।
ਇੱਕ ਦਿਨ ਮੈਂ ਆਪਣੇ ਪਿੰਡ ਕਿਸੇ ਕੰਮ ਗਿਆ। ਮੈਂ ਸੋਚਿਆ ਮੈਂ ਆਪਣਾ ਘਰ, ਪਿੰਡ ਵਾਲਾ ਘਰ ਹੀ ਦੇਖ ਆਉਂਦਾ ਹਾਂ, ਕਿਉਂਕਿ ਉਸ ਘਰ ਨੂੰ ਵੇਚਣਾ ਤਾਂ ਹੀ ਸੀ। ਫਿਰ ਮੇਰੇ ਦਿਲ ਵਿੱਚ ਆਇਆ ਕਿ ਨਹੀਂ, ਉੱਥੇ ਮੇਰੀ ਮਾਂ ਜ਼ਰੂਰ ਹੋਵੇਗੀ। ਫਿਰ ਮੈਂ ਸੋਚਿਆ ਨਹੀਂ, ਉਹ ਸੜਕ ਕਿਨਾਰੇ ਜਿਹੜੀ ਦੁਕਾਨ ਲਾਉਂਦੀ ਸੀ, ਉਸ ਦਾ ਉਸ ਤੋਂ ਘਰ ਦਾ ਖਰਚਾ ਚੱਲਦਾ ਹੈ, ਉਹ ਉੱਥੇ ਗਈ ਹੋਵੇਗੀ। ਮੈਂ ਪਿੱਛੋਂ ਇੱਕ ਵਾਰ ਘਰ ਨੂੰ ਵੇਖ ਆਵਾਂ, ਫਿਰ ਉਸ ਨੂੰ ਵੇਚਣਾ ਵੀ ਹੈ। ਜਦੋਂ ਮੈਂ ਉੱਥੇ ਪਹੁੰਚਿਆ ਤਾਂ ਮੈਂ ਵੇਖਿਆ ਮੇਰੀ ਮਾਂ ਜ਼ਮੀਨ 'ਤੇ ਡਿੱਗੀ ਪਈ ਸੀ। ਉਸ ਨੂੰ ਜ਼ਮੀਨ 'ਤੇ ਡਿੱਗੀ ਪਈ ਦੇਖ ਕੇ ਮੇਰੀਆਂ ਅੱਖਾਂ ਵਿੱਚੋਂ ਇੱਕ ਬੂੰਦ ਵੀ ਹੰਝੂਆਂ ਦੀ ਨਾ ਡਿੱਗੀ। ਉਸ ਦੇ ਹੱਥ ਵਿੱਚ ਇੱਕ ਕਾਗਜ਼ ਦਾ ਟੁਕੜਾ ਸੀ, ਜਿਸ 'ਤੇ ਲਿਖਿਆ ਸੀ, ਮੇਰੇ ਪੁੱਤ, ਮੈਂ ਆਪਦੀ ਜ਼ਿੰਦਗੀ ਜੀ ਲਈ ਹੈ ਤੇ ਮੈਂ ਤੇਰੇ ਘਰ ਕਦੇ ਵੀ ਨਹੀਂ ਆਵਾਂਗੀ ਤੇ ਤੂੰ ਵੀ ਮੈਨੂੰ ਕਦੇ ਮਿਲਣ ਨਹੀਂ ਆਇਆ। ਤੇਰਾ ਬੇਸ਼ੱਕ ਮੈਨੂੰ ਮਿਲਣ ਨੂੰ ਨਹੀਂ ਦਿਲ ਕਰਦਾ, ਪਰ ਮੇਰਾ ਤੈਨੂੰ ਮਿਲਣ ਲਈ ਬਹੁਤ ਦਿਲ ਕਰਦਾ ਸੀ। ਪੁੱਤਰ, ਜਦੋਂ ਤੂੰ ਛੋਟਾ ਹੁੰਦਾ ਛੋਟਾ ਸੀ ਤਾਂ ਇੱਕ ਘਟਨਾ ਦੌਰਾਨ ਤੇਰੀ ਇੱਕ ਅੱਖ ਚਲੀ ਗਈ ਸੀ। ਮੈਂ ਬਹੁਤ ਦੁਖੀ ਸੀ। ਮੈਂ ਇਹ ਨਹੀਂ ਦੇਖ ਸਕੀ ਤੇ ਸਹਿ ਸਕੀ ਕਿ ਮੇਰਾ ਪੁੱਤਰ ਇੱਕ ਅੱਖ ਨਾਲ ਕਿਵੇਂ ਦਾ ਲੱਗੇਗਾ। ਮੈਂ ਸੋਚਦੀ ਸੀ ਕਿ ਇੱਕ ਅੱਖ ਨਾਲ ਮੇਰੇ ਪੁੱਤ ਦੀ ਖੂਬਸੂਰਤੀ ਘਟ ਜਾਵੇਗੀ, ਉਹ ਕਿਸ ਤਰ੍ਹਾਂ ਲੱਗੇਗਾ। ਤੇਰੀ ਤੇਰੀ ਅੱਗੇ ਦੀ ਸਾਰੀ ਜ਼ਿੰਦਗੀ ਹਾਲੇ ਬਾਕੀ ਏ। ਤੇਰੀ ਇੱਕ ਅੱਖ ਕਰਕੇ ਤੇਰੇ ਤੇ ਤੇਰੇ ਦੋਸਤ ਹੱਸਿਆ ਕਰਨਗੇ। ਫਿਰ ਮੈਂ ਤੈਨੂੰ ਆਪਣੀ ਇੱਕ ਅੱਖ ਦੇਣ ਦਾ ਫੈਸਲਾ ਕੀਤਾ। ਮੈਨੂੰ ਗਰਵ ਹੈ ਕਿ ਮੇਰਾ ਪੁੱਤਰ ਮੇਰੀ ਉਸ ਅੱਖ ਇੱਕ ਅੱਖ ਨਾਲ ਇਸ ਦੁਨੀਆ ਨੂੰ ਤੇ ਜ਼ਿੰਦਗੀ ਦੇ ਨਵੇਂ ਨਜ਼ਰੀਏ ਨਾਲ ਦੇਖ ਰਿਹਾ ਹੈ। ਮੇਰੀ ਤਾਂ ਦੁਨੀਆ ਹੀ ਤੂੰ ਸੀ ਪੁੱਤਰ। ਮੈਂ ਆਪਦੀ ਉਸ ਇੱਕ ਅੱਖ ਰਾਹੀਂ ਤੇਰੇ ਨਾਲ ਹਮੇਸ਼ਾ ਹੀ ਸੀ। ਤੇ ਮੈਂ ਚਿੱਠੀ ਪੜ੍ਹ ਕੇ ਬਹੁਤ ਰੋਇਆ। ਅੱਜ ਮੈਂ ਪਹਿਲੀ ਵਾਰ ਸੀ ਉਸ ਮਾਂ ਲਈ ਰੋਇਆ ਜਿਸ ਨੇ ਆਪਣੀ ਸਾਰੀ ਜ਼ਿੰਦਗੀ ਮੇਰੇ ਨਾਮ ਕਰ ਦਿੱਤੀ ਮੈਂ ਤੇ ਉਸ ਨੂੰ ਮੈਂ ਦੇਖਣਾ ਵੀ ਨਹੀਂ ਚਾਹੁੰਦਾ ਸੀ। ਅਗਰ ਆਪ ਨੂੰ ਮੇਰੀ ਇਹ ਕਹਾਣੀ ਪਸੰਦ ਆਈ, ਤੁਹਾਡੀ ਇਸ ਕਹਾਣੀ ਬਾਰੇ ਕੀ ਰਾਏ ਹੈ, ਫੀਡਬੈਕ ਜ਼ਰੂਰ ਭੇਜਣਾ। ਲਾਈਕ ਐਂਡ ਸਬਸਕ੍ਰਾਈਬ ਮੇਰੇ ਚੈਨਲ ਨੂੰ ਜ਼ਰੂਰ ਕਰਨਾ। ਧੰਨਵਾਦ।